ਨੰਦਰਪੁਰ ਸਾਹਿਬ ਦਿਲਾ ਬਣੇ ਸਾਨੂੰ ਖੁਸ਼ੀ ਹੈ ਸਾਨੂੰ ਕੋਈ ਇਤਰਾਜ਼ ਨਹੀਂ ਹੈ ਗੁਰੂ ਸਾਹਿਬ ਦੀ ਧਰਤੀ ਹੈ ਸਿੱਖੋਂ ਦਾ ਵਾਸਤੇ ਬਹੁਤ ਵੱਡਾ ਸਥਾਨ ਹੈ ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਸਾਡੀ ਜਿਹੜੀ ਸੌਖ ਹੈ ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਸੀਲਾਂ ਜਾ ਸਕਦੇ ਹਾਂ ਉਦੇ ਵਾਸਤੇ ਸਾਡੀ ਇਨਕਨਵੀਨੀਅੰਸਲੀ ਹੋਣੀ ਚਾਹੀਦੀ ਸਾਡੇ ਵਕੀਲਾ ਵਾਸਤੇ ਹੁਣ ਚਿੜੀ ਦੇ ਪਹੁੰਚ ਜਿੱਨਾ ਰਹੇਗਾ ਮੁਹਾਲੀ ਚਿੜੀ ਦੇ ਪਹੁੰਚ ਜਿੱਨਾ ਰਹਿਣਾ ਰੋਪੜ ਤੇ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ ਲੇਕਿਨ ਫੇਰ ਵੀ ਅਸੀਂ ਸਹਿਮਤ ਹੈ ਲੇਕਿਨ ਜਿਹੜੀਆਂ ਪੰਚਾਇਤਾਂ ਹਨ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਦੇ ਫੈਸਲੇ ਲੈ ਜਾਣਾ ਕਿੱਧਰ ਜਾਣਾ ਚਾਹੁੰਦੇ ਜੇ ਬਦਲਣਾ ਚਾਹੁੰਦੇ ਜਦ ਸਾਡੇ ਲੋਕ ਉਧਰ ਨਹੀਂ ਜਾਣਾ ਚਾਹੁੰਦੇ ਫਿਰ ੱੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵਿਕਾਰ ਨਹੀਂ ਕਰਨਾ ਇਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਹਿਬਾਨਾਂ ਦਾ ਇਹਨਾਂ ਦੀ ਐਸੋਸੀਏਸ਼ਨ ਦਾ ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਰੇ ਹੋ ਕੇ ਲੜ ਰਹੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ ਸਾਨੂੰ ਖੁਸ਼ੀ ਹੈ ਸਾਨੂੰ ਕੋਈ ਇਤਰਾਜ਼ ਨਹੀਂ ਹੈ ਗੁਰੂ ਸਾਹਿਬ ਦੀ ਧਰਤੀ ਹੈ ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ ਸਾਡੀ ਜਿਹੜੀ ਸੌਖ ਹੈ ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਸੀਲਾਂ ਜਾ ਸਕਦੇ ਹਾਂ ਉਦੇ ਵਾਸਤੇ ਸਾਡੀ ਇਨਕਨਵੀਨੀਅੰਸਲੀ ਹੋਣੀ ਚਾਹੀਦੀ ਸਾਡੇ ਵਕੀਲਾਵਾਸਤੇ ਹੁਣ ਚਿੜੀ ਦੇ ਪਹੁੰਚ ਜਿੱਨਾ ਰਹੇ ਜੇਗਾ ਮੁਹਾਲੀ ਚਿੜੀ ਦੇ ਪਹੁੰਚ ਜਿੱਨਾ ਰਹਿਣਾ ਰੋਪੜ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ ਲੇਕਿਨ ਫੇਰ ਵੀ ਅਸੀਂ ਸਹਿਮਤ ਹੈ ਲੇਕਿਨ ਜਿਹੜੀਆਂ ਪੰਚਾਇਤਾਂ ਹਨ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਦੇ ਫੈਸਲੇ ਲੈ ਜਾਣਾ ਕਿੱਧਰ ਜਾਣਾ ਚਾਹੁੰਦੇ ਜੇ ਬਦਲਣਾ ਚਾਹੁੰਦੇ ਜਦ ਸਾਡੇ ਲੋਕ ਉਧਰ ਨਹੀਂ ਜਾਣਾ ਚਾਹੁੰਦੇ ਫਿਰ ੱੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵਿਕਾਰ ਨਹੀਂ ਕਰਨਾ ਇਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਹਿਬਾਨਾਂ ਦਾ ਇਹਨਾਂ ਦੀ ਐਸੋਸੀਏਸ਼ਨ ਦਾ ਸਾਰੇ ਸੀਨੀਅਰ ਤੇ ਹੋਰ ਸਾਰੇ ਬਰਤੀਨਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਰਿਆਂ ਕੇ ਲੜ ਰਹੇ